ਭਿੰਡੀ ਹਰ ਇੱਕ ਨੂੰ ਬੜੀ ਪਸੰਦ ਹੁੰਦੀ ਹੈ ਤੇ ਆਲੂ ਬੱਚਿਆਂ ਦੀ ਪਹਿਲੀ ਪਸੰਦ ਹੁੰਦੀ ਹੈ। ਜੇ ਬੱਚਿਆਂ ਦੇ ਸਕੂਲ ਦੇ ਟਿਫਨ ਵਿੱਚ ਆਲੂ ਭਿੰਡੀ ਮਿਕਸ ਮਿਲ ਜੇ, ਇਸ ਤੋਂ ਵਧੀਆ ਉਹਨਾਂ ਲਈ ਕੁਝ ਹੋ ਨਹੀਂ ਸਕਦਾ। ਦੋਨੇ ਚੀਜ਼ਾਂ ਮਿਲ ਕੇ ਇੰਨੀਆਂ ਟੇਸਟੀ ਬਣਦੀਆਂ ਨੇ, ਨਾਲੇ ਝਟਪਟ ਵਿੱਚ ਤਿਆਰ ਹੋ ਜਾਂਦੀਆਂ। ਸਵੇਰ ਸਵੇਰ ਜਦੋਂ ਹੀ ਬੱਚਿਆਂ ਦਾ ਟਿਫਨ ਕਰਨਾ ਹੋਵੇ ਤਿਆਰ, ਤਾਂ ਆਪਾਂ 250 ਗ੍ਰਾਮ ਲਈ ਹੈ ਭਿੰਡੀ ਤੇ ਇੱਕ ਵੱਡੇ ਸਾਈਜ਼ ਦਾ ਲਿਆ ਆਲੂ। ਉਹਨੂੰ ਪਤਲਾ ਤੇ ਲੰਬਾ ਆਪਾਂ ਕੱਟ ਲਿਆ, ਨਾ ਜ਼ਿਆਦਾ ਪਤਲਾ ਕੱਟਿਓ ਨਾ ਜ਼ਿਆਦਾ ਮੋਟਾ। ਉਸ ਤੋਂ ਬਾਅਦ ਸਿਰਫ ਇੱਕ ਸਪੂਨ ਲਵਾਂਗੇ ਤੇਲ ਦਾ, ਚੰਗੀ ਤਰ੍ਹਾਂ ਗਰਮ ਕਰਕੇ ਵਿੱਚ ਭੁੰਨਾਂਗੇ ਜੀਰਾ। ਆਲੂਆਂ ਨੂੰ ਕੱਟ ਕੇ ਤੁਸੀਂ ਚੰਗੀ ਤਰ੍ਹਾਂ ਧੋ ਲੈਣਾ ਤੇ ਫਿਰ ਕੱਪੜੇ ਨਾਲ ਪੂੰਝ ਲੈਣਾ। ਉਸ ਤੋਂ ਬਾਅਦ ਸਾਰੇ ਆਲੂਆਂ ਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ, ਹੌਲੀ ਹੌਲੀ ਪਕਾਵਾਂਗੇ। ਉਸ ਤੋਂ ਬਾਅਦ ਆਪਾਂ ਲਈਆਂ ਭਿੰਡੀਆਂ, ਇਹਨੂੰ ਸਾਈਡਾਂ ਤੋਂ ਆਪਾਂ ਕੱਟ ਲਾਂਗੇ। ਜੇ ਭਿੰਡੀ ਜ਼ਿਆਦਾ ਲੰਬੀ ਹੈ ਤਾਂ ਇਹਦੇ ਤਿੰਨ ਹਿੱਸੇ ਕਰ ਲਿਓ, ਜੇ ਮੀਡੀਅਮ ਸਾਈਜ਼ ਦੀ ਹੈ ਤਾਂ ਦੋ ਹਿੱਸੇ ਕਰ ਲਿਓ। ਬਾਕੀ ਜਿੱਦਾਂ ਤੁਹਾਡੀ ਮਰਜ਼ੀ ਹੈ ਉਸ ਹਿਸਾਬ ਨਾਲ ਤੁਸੀਂ ਕੱਟ ਲਿਓ। ਐਨੇ ਹੀ ਆਪਣੇ ਆਲੂ ਹੈ ਜਿਹੜੇ ਪੱਕ ਕੇ 50 ਤੋਂ 60% ਤੱਕ ਤਿਆਰ ਹੋ ਗਏ। ਐਨੇ ਕੁ ਆਲੂ ਤੁਸੀਂ ਪਕਾ ਲੈਣੇ ਆ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਇਹਦੇ ਵਿੱਚ ਮਿਕਸ ਕਰ ਦਾਂਗੇ ਆਪਾਂ ਭਿੰਡੀ। ਜਦੋਂ ਆਲੂ ਭਿੰਡੀਆਂ ਦੇ ਨਾਲ ਬਣਨਗੇ ਤੇ ਇਹਨਾਂ ਦਾ ਕਲਰ ਹੈ ਜਿਹੜਾ ਗੋਲਡਨ ਜਿਹਾ ਹੁੰਦਾ ਜਾਊਗਾ। ਭਿੰਡੀਆਂ ਤੇ ਆਲੂ ਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਦਿਓ ਤੇ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ, ਹੌਲੀ ਹੌਲੀ ਪਕਾਇਓ। ਬਿਲਕੁਲ ਇਹਦੇ ਵਿੱਚ ਲੇਸ ਵਗੈਰਾ ਬਿਲਕੁਲ ਨਹੀਂ ਹੋਊਗੀ, ਕਿਉਂਕਿ ਜਦੋਂ ਹੀ ਤੁਸੀਂ ਨਾਲ ਨਾਲ ਮਿਕਸ ਕਰਦੇ ਰਹੋਗੇ ਤਾਂ ਇਹਦੇ ਵਿੱਚ ਲੇਸ ਨਹੀਂ ਬਣੂਗੀ। ਬਹੁਤ ਹੀ ਮਜ਼ੇਦਾਰ ਆਲੂ ਭਿੰਡੀ ਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਤੇ ਇਹਦਾ ਮਸਾਲਾ ਜਿਹੜਾ ਉਹ ਆਪਾਂ ਖਾਸ ਤਰੀਕੇ ਨਾਲ ਤਿਆਰ ਕਰਾਂਗੇ। ਜਦੋਂ ਹੀ ਭਿੰਡੀਆਂ 90% ਤੱਕ ਪੱਕ ਗਈਆਂ ਤਾਂ ਉਸ ਤੋਂ ਬਾਅਦ ਇਹਦੇ ਉੱਪਰ ਨਿਚੋੜ ਦਿਓ ਨਿੰਬੂ। ਦੇਖੋ ਇਹਨਾਂ ਦਾ ਕਲਰ ਵਗੈਰਾ ਬਿਲਕੁਲ ਚੇਂਜ ਨਹੀਂ ਹੋਇਆ। ਇੱਥੇ ਭਿੰਡੀ ਹੈ ਜਿਹੜੀ ਬਿਲਕੁਲ ਪੱਕ ਕੇ ਤਿਆਰ ਹੋ ਚੁੱਕੀ ਹੈ ਤੇ ਹਲਕੀ ਜਿਹੀ ਕਸਰ ਹੈ, ਜਿਵੇਂ ਜਿਵੇਂ ਆਪਾਂ ਮਸਾਲੇ ਪਾਵਾਂਗੇ ਉਹਦੇ ਨਾਲ ਹੀ ਬਣ ਜੂਗੀ। ਫਿਰ ਆਪਾਂ ਲਵਾਂਗੇ ਇੱਕ ਪੈਨ ਤੇ ਉਹਦੇ ਵਿੱਚ ਅੱਧਾ ਚਮਚ ਪਾਵਾਂਗੇ ਜੀਰੇ ਦਾ, ਦੋ ਪਾਈਆਂ ਆਪਾਂ ਸੁੱਕੀਆਂ ਲਾਲ ਮਿਰਚਾਂ। ਮਿਰਚ ਤੁਸੀਂ ਬੱਚੇ ਦੇ ਟੇਸਟ ਅਕੋਰਡਿੰਗ ਪਾਇਓ ਜਾਂ ਜਿੰਨੀ ਕੁ ਤੁਸੀਂ ਖਾਂਦੇ ਹੋ ਉਸ ਹਿਸਾਬ ਨਾਲ ਪਾ ਲਿਓ। ਅੱਧਾ ਚਮਚੀ ਪਾਇਆ ਆਪਾਂ ਸਾਬਤ ਧਨੀਆ, ਪਰ ਉਹਨੂੰ ਹਲਕਾ ਜਿਹਾ ਆਪਾਂ ਪਹਿਲਾਂ ਹੀ ਕੁੱਟ ਲਿਆ ਸੀ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜ਼ਰੂਰਤ ਦੇ ਅਨੁਸਾਰ ਨਮਕ। ਨਮਕ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਤੁਸੀਂ ਚਾਹੇ ਜਦੋਂ ਹੀ ਆਲੂ ਪਹਿਲਾਂ ਪਾਓਗੇ ਤਾਂ ਨਮਕ ਐਟ ਏ ਟਾਈਮ ਹੀ ਪਾ ਸਕਦੇ ਹੋ, ਤਾਂ ਕਿ ਆਲੂ ਹੈ ਜਿਹੜੇ ਉਹ ਜਲਦੀ ਪੱਕ ਜਾਣ। ਉਸ ਤੋਂ ਬਾਅਦ ਜਿਹੜੇ ਵੀ ਮਸਾਲਿਆਂ ਨੂੰ ਆਪਾਂ ਰੋਸਟ ਕੀਤਾ ਸੀ ਉਹਨੂੰ ਕੁੰਡੀ ਕੋਟੀ ਵਿੱਚ ਪਾ ਕੇ ਚੰਗੀ ਤਰ੍ਹਾਂ ਕੁੱਟ ਲਾਂਗੇ। ਇਹ ਮਸਾਲੇ ਗ੍ਰਾਈਂਡ ਨਹੀਂ ਹੋਣੇ ਕਿਉਂਕਿ ਬਹੁਤ ਥੋੜ੍ਹੇ ਹੈ, ਇਸ ਲਈ ਆਪਾਂ ਇਹਨੂੰ ਇਸੇ ਤਰੀਕੇ ਨਾਲ ਕੁੱਟ ਲਾਂਗੇ। ਫਿਰ ਇਹਦੇ ਵਿੱਚ ਅੱਧਾ ਚਮਚ ਆਪਾਂ ਮਿਕਸ ਕਰਾਂਗੇ ਹਲਦੀ ਦਾ, ਚਮਚ ਦਾ ਚੌਥਾ ਹਿੱਸਾ ਹੀ ਲਿਆ, ਸੌਰੀ, ਇੰਨੀ ਕੁ ਜ਼ਰੂਰਤ ਹੈ ਇਸ ਲਈ ਆਪਾਂ ਇੰਨੀ ਕੁ ਹਲਦੀ ਲਵਾਂਗੇ, ਸਬਜ਼ੀ ਬਹੁਤ ਥੋੜ੍ਹੀ ਹੈ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਲਾਸਟ ਤੇ ਇਹ ਮਸਾਲਾ ਜਿਹੜਾ ਆਪਾਂ ਆਲੂ ਭਿੰਡੀ ਦੇ ਉੱਪਰ ਪਾ ਦਾਂਗੇ। ਇਹ ਬੜਾ ਹੀ ਮਜ਼ੇਦਾਰ ਮਸਾਲਾ ਬਣਦਾ ਹੈ, ਇਹਦੇ ਨਾਲ ਸਬਜ਼ੀ ਹੈ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਕਿਸੇ ਵੀ ਸੁੱਕੀ ਸਬਜ਼ੀ ਦੇ ਉੱਪਰ ਇਸ ਤਰੀਕੇ ਨਾਲ ਮਸਾਲਾ ਬਣਾ ਕੇ ਪਾ ਸਕਦੇ ਹੋ। ਚੰਗੀ ਤਰ੍ਹਾਂ ਮਿਕਸ ਕਰਿਓ। ਜਦੋਂ ਹੀ ਤੁਸੀਂ ਸਾਰੇ ਮਸਾਲੇ ਪਾਤੇ, ਉਸ ਤੋਂ ਬਾਅਦ 1 ਮਿੰਟ ਹੀ ਇਹਨੂੰ ਸਲੋ ਫਲੇਮ ਤੇ ਪਕਾਉਣਾ ਹੈ ਤਾਂ ਕਿ ਹਲਕੇ ਜਿਹੇ ਮਸਾਲੇ ਵਿੱਚ ਮਿਕਸ ਹੋ ਜਾਣ।
ਉਸ ਤੋਂ ਬਾਅਦ ਗੈਸ ਨੂੰ ਕਰ ਦਿਓ ਬੰਦ ਤੇ ਜਦੋਂ ਹੀ ਤੁਸੀਂ ਸਰਵ ਕਰੋਗੇ ਤਾਂ ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ, ਕਿਉਂਕਿ ਸਬਜ਼ੀ ਦੇਖਣ ਵਿੱਚ ਹੀ ਇੰਨੀ ਜ਼ਿਆਦਾ ਵਧੀਆ ਲੱਗ ਰਹੀ ਹੈ ਤੇ ਖਾਣ ਵਿੱਚ ਕਿੰਨੀ ਜ਼ਿਆਦਾ ਟੇਸਟੀ ਹੋਊਗੀ, ਇਹ ਤੁਹਾਨੂੰ ਬੱਚੇ ਆਪਣੇ ਆਪ ਹੀ ਘਰ ਵਿੱਚ ਆ ਕੇ ਦੱਸ ਦੇਣਗੇ, ਕਿਉਂਕਿ ਉਹਨਾਂ ਨੇ ਰੋਜ਼ਾਨਾ ਹੀ ਇਸੇ ਸਬਜ਼ੀ ਦੀ ਡਿਮਾਂਡ ਕਰਨੀ ਹੈ। ਛੋਟੀ ਜਿਹੀ ਵੀਡੀਓ ਹੈ ਤੇ ਸਬਜ਼ੀ ਵੀ ਬਣਾਉਣੀ ਬੜੀ ਆਸਾਨ ਹੈ। ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਹੁਣ ਬੱਚਿਆਂ ਦੇ ਸਕੂਲ ਟਿਫਨ ਵਿੱਚ ਇਹ ਮਜ਼ੇਦਾਰ ਜਿਹੀ ਸਬਜ਼ੀ ਬਣਾ ਕੇ ਜ਼ਰੂਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।